फूल पे मोहर लगानी है। भूलो मत के भूलो मत। नरेंद्र मोदी जिंदाबाद, जिंदाबाद, जिंदाबाद।
ਅੱਜ ਦੇਸ਼ ਦੇ ਪ੍ਰਧਾਨਮੰਤਰੀ ਨਰਿੰਦਰ ਮੋਦੀ ਵੱਲੋਂ ਅੱਜ ਇੱਕ ਸੌ ਸੋਲ੍ਹਵਾਂ ਮਨ ਕੀ ਬਾਤ ਪ੍ਰੋਗਰਾਮ ਅੰਮ੍ਰਿਤਸਰ ਵਿੱਚ ਭਾਜਪਾ ਦੇ ਰਾਸ਼ਟਰੀ ਮਹਾ ਮੰਤਰੀ ਤਰੁਣ ਚੁੱਘ ਦੇ ਦਫ਼ਤਰ ਵਿੱਚ ਕਰਵਾਇਆ ਗਿਆ। ਇਸ ਮੌਕੇ ਦੇ ਉੱਤੇ ਅੰਮ੍ਰਿਤਸਰ ਦੇ ਲੋਕਾਂ ਦੇ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਮਨ ਕੀ ਬਾਤ ਪ੍ਰੋਗਰਾਮ ਨੂੰ ਬੜੇ ਹੀ ਪਿਆਰ ਦੇ ਨਾਲ ਦੇਖਿਆ। ਤੇ ਉਧਰ ਨਰਿੰਦਰ ਮੋਦੀ ਨੇ ਮਨ ਕੀ ਬਾਤ ਦੇ ਪ੍ਰੋਗਰਾਮ ਦੇ ਵਿੱਚ ਕਿਹਾ ਕਿ ਐਨਸੀਸੀ ਦਾ ਮੈਂ ਵੀ ਇੱਕ ਸਟੂਡੈਂਟ ਰਹਿ ਚੁੱਕਾ ਹਾਂ ਤੇ ਅਤੇ ਉਹਨਾਂ ਨੇ ਕਿਹਾ ਕਿ ਮੈਂ ਪੂਰੇ ਵਿਸ਼ਵਾਸ ਦੇ ਨਾਲ ਕਹਿੰਦਾ ਹਾਂ ਕਿ ਇਸ ਤੋਂ ਮਿਲਿਆ ਅਨੁਭਵ ਮੇਰੇ ਲਈ ਅਨਮੋਲ ਹੈ ਅਤੇ ਐਨਸੀਸੀ ਦੇ ਯੂਥ ਦੇ ਵਿੱਚ ਅਨੁਸ਼ਾਸਨ ਅਤੇ ਸੇਵਾ ਭਾਵਨਾ ਪੈਦਾ ਕਰਦੀ ਹੈ। ਹੋਰ ਕੀ ਕੁਝ ਕਿਹਾ, ਆਓ ਉਹਨਾਂ ਦੇ ਜ਼ਬਾਨੀ ਸੁਣ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਸਿਮਰਪ੍ਰੀਤ ਦੀ ਰਿਪੋਰਟ, ਅੰਮ੍ਰਿਤਸਰ।
ਭਾਰੀ ਜਿੱਤ ਮਿਲੀ ਹੈ ਬੀਜੇਪੀ ਨੂੰ।
ਹੱਥੇ ਰੱਖੋ। ਠੀਕ ਠੀਕ ਸਰ, ਠੀਕ ਠੀਕ।
ਪੂਰੇ ਦੇਸ਼ ਦੇ ਅੰਦਰ ਚਾਹੇ ਉਹ ਬਾਈ ਇਲੈਕਸ਼ਨ ਨੇ ਔਰ ਚਾਹੇ ਜਨਰਲ ਇਲੈਕਸ਼ਨ ਨੇ, ਭਾਰਤੀ ਜਨਤਾ ਪਾਰਟੀ ਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ। ਜਨਾਦੇਸ਼ ਸਪਸ਼ਟ ਹੈ, ਦੇਸ਼ ਦਾ ਜਨਾਦੇਸ਼ ਸਪਸ਼ਟ ਹੈ ਕਿ ਦੇਸ਼ 'ਚ ਹੁਣ ਟੁਕੜੇ ਟੁਕੜੇ ਗੈਂਗ ਦੀ ਸੋਚ, ਦੇਸ਼ ਨੂੰ ਵਿਭਾਜਿਤ ਕਰਨ ਦੀ ਸੋਚ, ਦੇਸ਼ ਨੂੰ ਬਦਨਾਮ ਕਰਨ ਵਾਲੇ ਲੋਕ ਨਹੀਂ ਚੱਲਣਗੇ। ਜਿਹੜੇ ਲੋਕ ਔਰੰਗਜ਼ੇਬ ਨੂੰ ਆਪਣਾ ਇਸ਼ਟ ਮੰਨ ਕੇ ਕੰਮ ਕਰਦੇ ਨੇ, ਦੇਸ਼ ਦੀ ਜਨਤਾ ਨੇ ਉਹਨਾਂ ਨੂੰ ਨਕਾਰਿਆ। ਜਿਹੜੇ ਦੇਸ਼ ਨੂੰ ਟੋਟਿਆਂ 'ਚ ਵੰਡਣ ਦੀ ਕੋਸ਼ਿਸ਼ ਕਰਦੇ ਨੇ, ਦੇਸ਼ ਨੇ ਉਹਨਾਂ ਨੂੰ ਨਕਾਰਿਆ ਔਰ ਪ੍ਰਧਾਨ ਮੰਤਰੀ ਮੋਦੀ ਜੀ ਦੀ ਪਿੱਠ ਥਪਥਪਾਈ ਹੈ। ਦੇਸ਼ ਨੇ ਆਸ਼ੀਰਵਾਦ ਦਿੱਤਾ ਹੈ ਮੋਦੀ ਜੀ ਨੂੰ। ਮੋਦੀ ਜੀ ਦੀ ਗਰੀਬਾਂ ਦੇ ਪ੍ਰਤੀ, ਯੁਵਾਵਾਂ ਦੇ ਪ੍ਰਤੀ, ਮਹਿਲਾਵਾਂ ਦੇ ਪ੍ਰਤੀ, ਕਿਸਾਨਾਂ ਦੇ ਪ੍ਰਤੀ ਜਿਹੜੀ ਕਮਿਟਮੈਂਟ ਹੈ, ਜਨਤਾ ਨੇ ਉਹਦੇ ਤੇ ਆਸ਼ੀਰਵਾਦ ਦੀ ਮੋਹਰ ਲਾਈ। ਇਹ ਚੁਣਾਵ ਸਪਸ਼ਟ ਕਰਦਾ ਹੈ ਕਿ ਝੂਠ ਬੋਲਣ ਵਾਲੇ, ਫਰੇਬੀ, ਸ਼ੜਯੰਤਰਕਾਰੀ, ਭ੍ਰਸ਼ਟਾਚਾਰੀ, ਵੰਸ਼ਵਾਦੀ ਦੇਸ਼ ਉਹਨਾਂ ਨੂੰ ਬਰਦਾਸ਼ਤ ਨਹੀਂ ਕਰੇਗਾ।
ਤਰੁਣ ਜੀ, ਬੀਜੇਪੀ ਮੁੱਖ ਮੰਤਰੀ ਕੌਣ ਹੋਏਗਾ ਮਹਾਰਾਸ਼ਟਰ ਦੇ ਵਿੱਚ? ਕਿਉਂਕਿ ਬੀਜੇਪੀ ਨੂੰ ਇੰਨੀਆਂ ਸੀਟਾਂ ਜਿਹੜਾ ਮੈਂਡੇਟ ਹੈ ਨਾ ਜੀ, ਪਹਿਲੀ ਵਾਰੀ ਮਿਲਿਆ।
ਗਠਬੰਧਨ ਦਾ ਨੇਤਾ ਹੀ ਮੁੱਖ ਮੰਤਰੀ ਹੋਏਗਾ।